ਬੱਚਿਆਂ ਨੂੰ ਇਹ ਸ਼ਬਦ ਬੋਲ ਬੋਲਣ ਤੇ ਸਾਰਾ ਕੁਝ ਖਤਮ ਹੋ ਜਾਂਦਾ ਹੈ, ਕਦੀ ਵੀ ਪਾਠ ਸੇਵਾ ਦਾ ਫਲ ਨਹੀਂ ਮਿਲਦਾ ਹੈ। The Gyan Tv channel ਦੇ ਵਿੱਚ ਸੰਗਤ ਜੀ ਤੁਹਾਡਾ ਸਵਾਗਤ ਹੈ ਜੀ। ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਕਰਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਦਾ ਨਵਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਪਹਿਲਾਂ ਤੇ ਫਤਿਹ ਬੁਲਾਓ, ਆਪਣੀ ਹਾਜ਼ਰੀ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬੱਚੇ ਰੱਬ ਦਾ ਰੂਪ ਹੁੰਦੇ ਨੇ, ਇਹ ਆਪਾਂ ਸਾਰੇ ਜਾਣਦੇ ਹਾਂ ਤੇ ਆਪਾਂ ਆਪ ਵੀ ਕਹਿੰਦੇ ਹਾਂ। ਸੋ ਪਿਆਰਿਓ, ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਵਾ ਰਿਹਾ, ਬਹੁਤੇ ਬੱਚਿਆਂ ਦਾ ਜਿਹੜਾ ਮਨੋਬਲ ਹੈ ਉਹ ਆਪਾਂ ਆਪ ਹੀ ਡੁਲਾ ਦਿੰਦੇ ਹਾਂ। ਉਹ ਕਿਵੇਂ? ਅਸੀਂ ਆਪਣੇ ਬੱਚੇ ਨੂੰ ਆਪ ਹੀ ਕਹਿ ਦਿੰਦੇ ਹਾਂ, ਤੂੰ ਨਹੀਂ ਕੁਝ ਕਰ ਸਕਦਾ, ਤੇਰੇ ਕਰਮਾਂ 'ਚ ਤਰੱਕੀ ਨਹੀਂ ਹੈਗੀ, ਤੂੰ ਨਹੀਂ ਸਾਨੂੰ ਤਰੱਕੀ ਦਾ ਮੂੰਹ ਵਿਖਾਉਣਾ, ਤੂੰ ਨਹੀਂ ਕੁਝ ਕਰਕੇ ਵਿਖਾ ਸਕਦਾ, ਤੈਂ ਨਹੀਂ ਇਹ ਕਰਨਾ ਉਹ ਕਰਨਾ। ਸਾਧ ਸੰਗਤ, ਇੱਕ ਤਰ੍ਹਾਂ ਦਾ ਅਸੀਂ ਆਪਣੇ ਬੱਚੇ ਨੂੰ ਖੁਦ ਮਨੋਬਲ ਡੁਲਾ ਕੇ ਉਹਨੂੰ ਅਸੀਂ ਇੱਕ ਅੰਧਕਾਰ ਦੇ ਵੱਲ ਧਕੇਲ ਰਹੇ ਹਾਂ ਖੁਦ। ਹੁਣ ਤੁਸੀਂ ਕਹੋਗੇ ਜੀ ਵੀ ਬੱਚੇ ਨੂੰ ਝਿੜਕਣਾ ਨਹੀਂ ਚਾਹੀਦਾ। ਮੈਂ ਕਹਿੰਦਾ ਬੱਚੇ ਨੂੰ ਝਿੜਕੋ ਤੇ ਹਾਂ ਸਹੀ ਗੱਲ ਤੇ, ਪਰ ਸਾਧ ਸੰਗਤ ਉਹਨੂੰ ਇਹ ਕਹਿ ਕੇ ਉਹਦਾ ਮਨੋਬਲ ਡੁਲਾਓ ਨਾ, ਉਹਨੂੰ ਇੱਕ ਤਰ੍ਹਾਂ ਦਾ ਸ਼ਰਾਪ ਨਾ ਦਿਓ ਵੀ ਤੂੰ ਨਹੀਂ ਕੁਝ ਕਰ ਸਕਦਾ। ਸਾਧ ਸੰਗਤ, ਬੱਚੇ ਦੇ ਮਨ ਵਿੱਚ ਜੇ ਇਹ ਗੱਲ ਸਦਾ ਲਈ ਬੈਠ ਗਈ ਵੀ ਮੈਂ ਨਹੀਂ ਕੁਝ ਕਰ ਸਕਦਾ, ਮੈਨੂੰ ਤੇ ਘਰ ਦੇ ਵੀ ਹੁਣ ਤੱਕ ਕਹਿੰਦੇ ਹੀ ਆਏ ਹੋ, ਤੇ ਪਿਆਰਿਓ ਜੇ ਬੱਚਾ ਇਹ ਗੱਲ ਨੂੰ ਦਿਲ ਤੇ ਲਾ ਗਿਆ ਨਾ ਤੇ ਯਾਦ ਰੱਖਿਓ ਫਿਰ ਕੁਝ ਨਹੀਂ ਜੇ ਬਣਨਾ, ਫੇਰ ਨਹੀਂ ਕੁਝ ਹੋਣਾ, ਫਿਰ ਜੋ ਮਰਜ਼ੀ ਹੋ ਜੇ। ਸਾਧ ਸੰਗਤ, ਬੱਚੇ ਨੂੰ ਕਹੋ ਕਿ ਜੇ ਤੈਨੂੰ ਕੁਝ ਸਮਝ ਨਹੀਂ ਲੱਗਦਾ ਤੇ ਗੁਰੂ ਨਾਨਕ ਸਾਹਿਬ ਤੋਂ ਪੁੱਛ, ਮੂਲ ਮੰਤਰ ਸਾਹਿਬ ਦਾ ਜਾਪ ਕਰ, ਅਰਦਾਸ ਕਰ, ਤੈਨੂੰ ਸਤਿਗੁਰੂ ਆਪ ਹੀ ਪੜ੍ਹਾਈ ਦੇਣਗੇ, ਤੈਨੂੰ ਵਿੱਦਿਆ ਦੇਣਗੇ। ਤੁਸੀਂ ਕਰਮ ਕਰੋ। ਆਪਣੇ ਕੋਲੇ ਸਾਧ ਸੰਗਤ ਅੱਜ ਕੀ ਹੈ, ਅਸੀਂ ਉਸ ਬੱਚੇ ਦਾ ਭਵਿੱਖ ਤੈਅ ਨਹੀਂ ਕਰ ਸਕਦੇ ਵੀ ਤੇ ਕੀ ਬਣਨਾ, ਕੀ ਤੂੰ ਬਣੇਗਾ ਨਹੀਂ ਬਣੇਗਾ। ਹੋ ਸਕਦਾ ਸਾਧ ਸੰਗਤ ਉਹਨੇ ਕੱਲ੍ਹ ਨੂੰ ਇਸ ਦੇਸ਼ ਦਾ ਰਾਜਾ ਬਣਨਾ ਹੋਵੇ, ਉਹਨੇ ਇੱਕ ਵੱਡਾ ਬਿਜ਼ਨਸਮੈਨ ਬਣਨਾ ਹੋਵੇ। ਹੁਣ ਸਾਡੇ ਦਾਦੇ ਕੋਲ ਕੀ ਸੀ, ਸਾਡੇ ਪਿਤਾ ਨੇ ਕੀ ਕੁਝ ਬਣਾ ਲਿਆ, ਤੇ ਸਾਡੇ ਪਿਤਾ ਨੇ ਜੋ ਬਣਾਇਆ ਉਹ ਪਿੱਛੇ ਵੱਲ ਵੇਖ ਕੇ ਵੇਖੋ ਕਿ ਉਹਨੇ ਵੀ ਤਾਂ ਸਾਰਾ ਕੁਝ ਕੀਤਾ ਹੀ ਹੈ। ਤੇ ਅੱਜ ਦਾ ਜਿਹੜਾ ਜ਼ਮਾਨਾ ਬਦਲ ਗਿਆ, ਹੋ ਸਕਦਾ ਇਹ ਬਹੁਤ ਕੁਝ ਹਾਸਲ ਕਰ ਲਏ। ਤੇ ਸਾਧ ਸੰਗਤ, ਇਸ ਕਰਕੇ ਆਪਣੇ ਬੱਚਿਆਂ ਨੂੰ ਪਿਆਰ ਨਾਲ ਸਮਝਾਈਏ, ਪਿਆਰ ਨਾਲ ਟਾਰਗੇਟ ਕਰੀਏ। ਤੇ ਸਾਧ ਸੰਗਤ ਜਦੋਂ ਨਾ ਹੀ ਗੱਲ ਸਮਝੇ ਫਿਰ ਉਹਨੂੰ ਗੁਰੂ ਨਾਨਕ ਦੇ ਹਵਾਲੇ ਕਰ ਦਿਓ ਕਿ ਸੱਚੇ ਪਾਤਸ਼ਾਹ ਹੁਣ ਤੁਸੀਂ ਕਿਰਪਾ ਕਰੋ। ਆਪਣੇ ਬੱਚੇ ਨੂੰ ਗੁਰੂ ਨਾਨਕ ਦੇ ਲੜ ਲਾ ਦਿਓ, ਆਪਣੇ ਬੱਚੇ ਨੂੰ ਗੁਰੂ ਨਾਨਕ ਦੀ ਸੰਗਤ ਦੇ ਵਿੱਚ ਜੋੜ ਦਿਓ। ਉਹਨੂੰ ਕਹਿ ਵੀ ਭਾਈ ਹੁਣ ਤੂੰ ਮੂਲ ਮੰਤਰ ਦਾ ਜਾਪ ਕਰ, ਹੁਣ ਤੂੰ ਮੂਲ ਮੰਤਰ ਦਾ ਜਾਪ ਕਰਕੇ ਸੋਚ, ਸੱਚੇ ਪਾਤਸ਼ਾਹ ਤੇਰੇ ਤੇ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਤੇਰੇ ਤੇ ਰਹਿਮਤ ਕਰਨਗੇ, ਸੱਚੇ ਪਾਤਸ਼ਾਹ ਤੇਰੇ ਤੇ ਮਿਹਰਬਾਨ ਹੋਣਗੇ। ਇਹ ਗੱਲ ਸੋਚੀ, ਇਹ ਗੱਲ ਵਿਚਾਰੀ, ਇਹ ਗੱਲ ਨੂੰ ਤੂੰ ਵਿਚਾਰ ਲੈ ਤੇ ਇਹ ਗੱਲ ਹੁਣ ਸਾਨੂੰ ਵੀ ਪਤਾ ਹੋਵੇ। ਪਿਆਰਿਓ, ਇੱਕ ਪਾਕਿਸਤਾਨ ਦਾ ਰਾਸ਼ਟਰਪਤੀ ਬਣ ਸਕਦਾ ਹੈ ਬੰਦਾ ਅਯੂਬ ਖਾਨ। ਤੇ ਸਾਧ ਸੰਗਤ, ਮੂਲ ਮੰਤਰ ਦੀ ਤਾਕਤ ਦੇ ਨਾਲ ਜੇ ਅਸੀਂ ਆਪਣੇ ਬੱਚੇ ਨੂੰ ਮੂਲ ਮੰਤਰ ਦੀ ਤਾਕਤ ਦੇ ਨਾਲ ਜੋੜਾਂਗੇ ਕਿ ਸਾਡਾ ਬੱਚਾ ਨਹੀਂ ਤਰੱਕੀ ਕਰ ਸਕਦਾ, ਕਿ ਸਾਡਾ ਬੱਚਾ ਤਰੱਕੀ ਵਾਲੇ ਰਾਹ ਤੇ ਨਹੀਂ ਜਾ ਸਕਦਾ। ਪਿਆਰਿਓ, ਇਹ ਗੱਲ ਸਾਨੂੰ ਪਤਾ ਹੋਵੇ, ਅਸੀਂ ਇਸ ਗੱਲ ਨੂੰ ਜਾਣੀਏ, ਅਸੀਂ ਇਸ ਗੱਲ ਤੇ ਜ਼ਰੂਰ ਪਹਿਰਾ ਦਈਏ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਸਤਿਗੁਰ ਸੱਚੇ ਪਾਤਸ਼ਾਹ ਜੀ ਰਹਿਮਤਾਂ ਕਰਨਗੇ। ਪਿਆਰਿਓ, ਇਸ ਗੱਲ ਨੂੰ ਵਿਚਾਰਨਾ ਬਹੁਤ ਵੱਡੀ ਗੱਲ ਹੈ ਕਿ ਅਸੀਂ ਆਪਣੇ ਬੱਚੇ ਨੂੰ ਗੁਰੂ ਨਾਨਕ ਸਾਹਿਬ ਦੀ ਸੰਗਤ ਨਾਲ ਜੋੜ ਦਈਏ, ਤੇ ਜਿਹੜਾ ਗੁਰੂ ਨਾਲ ਜੁੜ ਗਿਆ ਤੇ ਪਿਆਰਿਓ ਉਹ ਤਾਂ ਫਿਰ ਤਰ ਜ਼ਰੂਰ ਜਾਂਦਾ ਹੈ, ਤੇ ਪਿਆਰਿਓ ਗੁਰੂ ਉਹਨੂੰ ਜ਼ਰੂਰ ਤਾਰ ਲੈਂਦੇ ਨੇ। ਇਸ ਗੱਲ ਨੂੰ ਜ਼ਰੂਰ ਸਮਝਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।